ਅਨ ਵਸਤੂਆਂ ਦੇ ਵਿੱਚ ਇਹਨੂੰ ਭਰਮ ਬਣਿਆ ਰਹਿੰਦਾ ਹੈ ਵੀ ਜਿਵੇਂ ਮੰਨ ਲਓ ਆਪਾਂ ਛੋਟੇ ਘਰ ਵਿੱਚ ਰਹਿੰਦੇ ਹਾਂ, ਵੀ ਵੱਡਾ ਘਰ ਲੈ ਲਈਏ ਫਿਰ ਸੌਖੇ ਹੋ ਜਾਵਾਂਗੇ। ਵੱਡਾ ਘਰ ਲੈ ਲਿਆ, ਥੋੜ੍ਹੇ ਸਮੇਂ ਬਾਅਦ ਫਿਰ ਉਹੀ ਹਾਲਤ ਹੋ ਜਾਂਦੀ ਹੈ ਵੀ ਨਹੀਂ ਹੋਰ ਵੱਡਾ ਲੈ ਲਈਏ, ਵੀ ਛੋਟਾ ਪੈ ਗਿਆ। ਪਹਿਲਾਂ ਮੋਟਰਸਾਈਕਲ ਤੋਂ ਬੰਦੇ ਦੀ ਸੋਚ ਹੁੰਦੀ ਹੈ ਵੀ ਗੱਡੀ ਲੈ ਲਈਏ, ਸੌਖੇ ਹੋ ਜਾਵਾਂਗੇ। ਜਦੋਂ ਗੱਡੀ ਲੈ ਲੈਂਦੇ ਨੇ ਫਿਰ ਉਹ ਗੱਡੀ ਦੇ ਵਿੱਚ ਫਿਰ ਹੁੰਦਾ ਵੀ ਇਹ ਤਾਂ ਛੋਟੀ ਹੈ, ਵੱਡੀ ਲੈ ਲੈਣੀ ਚਾਹੀਦੀ ਹੈ। ਵੱਡੀ ਲੈ ਲੈਂਦਾ, ਫਿਰ ਹੋਰ ਵੱਡੀ ਦੀ ਇੱਛਾ ਹੋ ਜਾਂਦੀ ਹੈ। ਫਿਰ ਜਦੋਂ ਉਹ ਸਾਧ ਸੰਗਤ ਉਹਦੀ ਈ ਐਮ I ਲੱਗ ਕੇ ਆਉਂਦੀ ਹੈ ਅਕਾਊਂਟ ਦੇ ਵਿੱਚ, ਫਿਰ ਸੋਚਦਾ ਵੀ ਪਹਿਲਾਂ ਸੌਖੇ ਸੀ, ਪਹਿਲਾਂ ਸੌਖੇ ਸੀ, ਇਹ ਈ ਐਮ ਆਈ ਦਾ ਝੰਜਟ ਹੀ ਨਹੀਂ ਸੀ, ਕਿਸ਼ਤਾਂ ਦਾ ਝੰਜਟ ਹੀ ਨਹੀਂ ਸੀ। ਇੱਥੇ ਮੌਰਗੇਜ ਕਹਿੰਦੇ ਆ। ਕਿਸ਼ਤਾਂ ਜਦੋਂ ਬਣ ਬਣ ਕੇ ਆਉਂਦੀਆਂ ਨੇ ਫਿਰ ਬੰਦਾ ਹੋਰ ਔਖਾ ਹੋ ਜਾਂਦਾ। ਸੋਚਦਾ ਸੀ ਇਹਨਾਂ ਚੀਜ਼ਾਂ ਵਿੱਚ ਮੈਨੂੰ ਸੁੱਖ ਮਿਲ ਜਾਊਗਾ, ਪਰ ਉਹ ਸੁੱਖ ਮਿਲਦਾ ਨਹੀਂ। ਧਰਮ ਦੀ ਦੁਨੀਆ ਦੇ ਵਿੱਚ ਵੀ ਕਈ ਬੰਦੇ ਧਰਮ ਦਾ ਮਖੌਟਾ ਪਾ ਕੇ ਸਾਨੂੰ ਭਰਮਾਂ 'ਚ ਪਾ ਲੈਂਦੇ ਨੇ। ਸਾਨੂੰ ਲੱਗਦਾ ਵੀ ਫਲਾਣੇ ਬਾਬੇ ਕੋਲ ਜਾ ਕੇ ਸ਼ਾਇਦ ਅਸੀਂ ਸੌਖੇ ਹੋ ਜਾਵਾਂਗੇ, ਉਹਦੇ ਕੋਲ ਜਾ ਕੇ ਸਾਡੇ ਦੁੱਖਾਂ ਦਾ ਨਾਸ਼ ਹੋ ਜਾਵੇਗਾ, ਸਾਡੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਪਰ ਹੁੰਦਾ ਕੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹ ਵੀ ਸਾਡਾ ਇੱਕ ਭਰਮ ਬਣ ਕੇ ਰਹਿ ਜਾਂਦਾ ਹੈ। ਦੂਸਰਾ ਮਹਾਰਾਜ ਨੇ ਸ਼ਿੰਗਾਰ ਦੀ ਗੱਲ ਕੀਤੀ ਹੈ। ਜੇ ਸਾਡਾ ਕਿਰਦਾਰ ਨਹੀਂ ਤਾਂ ਸਾਡਾ ਸ਼ਿੰਗਾਰ ਵੀ ਬਿਰਥਾ ਹੈ। ਜਿਵੇਂ ਇੱਕ ਸਿਪਾਹੀ ਪੁਲਿਸ ਦੇ ਵਿੱਚ ਭਰਤੀ ਹੁੰਦਾ ਹੈ, ਉਸ ਤੋਂ ਪਹਿਲਾਂ ਉਹ ਡਿਗਰੀ ਕਰਦਾ ਹੈ, ਪੜ੍ਹਾਈ ਕਰਦਾ, ਸਟੱਡੀ ਕਰਦਾ, ਮਿਹਨਤ ਕਰਦਾ ਹੈ, ਫਿਰ ਉਸ ਨੂੰ ਕਿਰਦਾਰ ਬਣਦਾ ਨਾ, ਉਸ ਦਾ ਪੜ੍ਹਾਈ ਕਰਕੇ ਕਿਰਦਾਰ ਬਣ ਗਿਆ। ਕਿਰਦਾਰ ਤੋਂ ਬਾਅਦ ਉਹਨੂੰ ਵਰਦੀ ਮਿਲ ਗਈ, ਉਹ ਉਸ ਦਾ ਪਹਿਰਾਵਾ ਹੈ, ਵਰਦੀ ਹੈ, ਉਹ ਸ਼ਿੰਗਾਰ ਹੈ। ਡਾਕਟਰ ਡਿਗਰੀਆਂ ਕਰਦੇ ਨੇ, ਐਮ ਐਮ ਬੀ ਬੀ ਐਸ ਕਰਦੇ ਨੇ, ਐਮ ਡੀ ਕਰਦੇ ਨੇ, ਤੇ ਉਹ ਉਹਨਾਂ ਦਾ ਕਿਰਦਾਰ ਤਿਆਰ ਹੁੰਦਾ, ਕਿਰਦਾਰ ਬਣਦਾ ਹੈ। ਤੇ ਜਦੋਂ ਡਾਕਟਰ ਬਣ ਜਾਂਦੇ ਨੇ ਉਹਨਾਂ ਨੂੰ ਵਰਦੀ ਮਿਲ ਜਾਂਦੀ ਹੈ, ਉਹ ਉਹਨਾਂ ਦਾ ਸ਼ਿੰਗਾਰ ਹੈ। ਸਾਧ ਸੰਗਤ ਫੌਜੀ ਮਿਹਨਤਾਂ ਕਰਦਾ ਹੈ, ਉਹ ਉਸ ਦਾ ਕਿਰਦਾਰ ਹੈ। ਫਿਰ ਉਹਦੀ ਮੋਢੇ ਦੇ ਉੱਤੇ ਸਟਾਰ ਬਣਦੇ ਲੱਗਦੇ ਨੇ, ਸੂਬੇਦਾਰ ਬਣ ਜਾਂਦਾ, ਕਰਨਲ ਬਣ ਜਾਂਦਾ ਹੈ, ਉਹ ਉਹਨਾਂ ਦੀ ਵਰਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਸਿਮਰਨ ਕਰਨਾ, ਦਇਆ, ਧਰਮ, ਧੀਰਜ ਹਿਰਦੇ ਵਿੱਚ ਪੈਦਾ ਰੱਖਣੀ, ਇਹ ਸਾਡਾ ਕਿਰਦਾਰ ਹੈ। ਅੰਮ੍ਰਿਤ ਵੇਲੇ ਜਾਗਣਾ, ਚੌਂਕੜਾ ਲਾਉਣਾ, ਇਹ ਸਾਡਾ ਕਿਰਦਾਰ ਹੈ। ਕਿਰਦਾਰ ਤੋਂ ਬਾਅਦ ਅੰਮ੍ਰਿਤ ਛਕਣਾ, ਪੰਜ ਕਕਾਰਾਂ ਦੇ ਧਾਰਨੀ ਹੋਣਾ, ਇਹ ਸਾਡਾ ਸ਼ਿੰਗਾਰ ਹੈ। ਜੇ ਸਾਡੇ ਕੋਲ ਪੰਜ ਕਕਾਰ ਹਨ, ਬਾਣਾ ਹੈ ਪਰ ਅੰਮ੍ਰਿਤ ਵੇਲਾ ਨਹੀਂ, ਦਇਆ, ਧਰਮ, ਧੀਰਜ ਨਹੀਂ, ਨਿਤਨੇਮ ਨਹੀਂ ਹੈ, ਕਿਰਦਾਰ ਤੋਂ ਬਿਨਾਂ ਸਾਧ ਸੰਗਤ ਸਾਡਾ ਬਾਣਾ ਪਾਇਆ ਕਿਸੇ ਕੰਮ ਦਾ ਨਹੀਂ ਹੈ। ਡਾਕਟਰ ਨੇ ਪੜ੍ਹਾਈ ਨਹੀਂ ਕੀਤੀ, ਸਿਫਾਰਸ਼ਾਂ ਪਾ ਕੇ ਰਿਸ਼ਵਤਾਂ ਦੇ ਕੇ ਡਾਕਟਰ ਬਣ ਗਿਆ, ਪਰ ਉਹ ਮਰੀਜ਼ ਦੇ ਨਾਲ ਕੀ ਕਰੇਗਾ ਤੁਹਾਨੂੰ ਪਤਾ ਹੀ ਹੈ।
ਮਰੀਜ਼ ਨੂੰ ਉਹ ਤੰਦਰੁਸਤੀ ਨਹੀਂ ਦੇ ਸਕਦਾ, ਸਫਲ ਆਪਰੇਸ਼ਨ ਨਹੀਂ ਕਰ ਸਕਦਾ ਜੇ ਉਹਦੇ ਕੋਲ ਪ੍ਰੈਕਟੀਕਲ ਮਿਹਨਤ ਨਹੀਂ ਹੈ। ਸਾਧ ਸੰਗਤ, ਜੇ ਸਾਡਾ ਪ੍ਰੈਕਟੀਕਲ ਨਹੀਂ ਹੈ, ਸਿਮਰਨ ਨਹੀਂ ਹੈ, ਨਿਤਨੇਮ ਨਹੀਂ ਹੈ, ਮਹਾਰਾਜ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇ। ਉਹ ਸ਼ਿੰਗਾਰ ਬਣਾਇਆ ਹੋਇਆ। ਸਾਧ ਸੰਗਤ, ਬਾਬੇ ਨਾਨਕ ਨੂੰ ਕਿਹਾ ਸੀ ਤੁਸੀਂ ਜੰਜੂ ਧਾਰਨ ਕਰ ਲਓ, ਜਨੇਊ ਪਾ ਲਓ। ਮਹਾਰਾਜ ਕਹਿੰਦੇ ਜੰਜੂ ਦੇ ਸਾਨੂੰ ਗੁਣ ਤਾਂ ਦੱਸੋ ਕੀ ਨੇ। ਜੇ ਜੰਜੂ ਦੇ ਮੈਨੂੰ ਗੁਣ ਦੱਸੋਗੇ ਮੈਂ ਜੰਜੂ ਦਾ ਵਿਰੋਧੀ ਨਹੀਂ ਹਾਂ। ਮਹਾਰਾਜ ਕਹਿੰਦੇ ਇਹ ਤਾਂ ਜਿਹੜਾ ਤੁਹਾਡਾ ਜੰਜੂ ਹੈ, ਮਹਾਰਾਜ ਕਹਿੰਦੇ ਇਹ ਤਾਂ ਮੈਲਾ ਵੀ ਹੋ ਜਾਂਦਾ ਹੈ, ਤੇ ਜਦੋਂ ਬੰਦਾ ਸੰਸਾਰ ਤੋਂ ਜਾਂਦਾ ਇਹ ਤਾਂ ਅੱਗ ਵਿੱਚ ਹੀ ਸੜ ਜਾਂਦਾ ਹੈ। ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ, ਇਹ ਤਾਂ ਜੰਜੂ ਨਾਲ ਹੀ ਨਹੀਂ ਜਾਂਦਾ। ਮਹਾਰਾਜ ਕਹਿੰਦੇ ਇੱਥੇ ਹੀ ਰਹਿ ਜਾਂਦਾ। ਕੋਈ ਇਹੋ ਜਿਹਾ ਜੰਜੂ ਹੋਵੇ ਜਿਹੜਾ ਆਤਮਾ ਨੂੰ ਪਹਿਨਣ ਵਾਲਾ ਹੋਵੇ, ਜਿਹੜਾ ਆਤਮਾ ਨੂੰ ਪਹਿਨਣ ਵਾਲਾ ਜੰਜੂ ਹੋਵੇ। ਮਹਾਰਾਜ ਕਹਿੰਦੇ ਉਹ ਜੰਜੂ ਦਿਓ, ਮੈਂ ਜੰਜੂ ਦਾ ਵਿਰੋਧ ਨਹੀਂ ਕਰਦਾ, ਮੈਂ ਜੰਜੂ ਪਾ ਲਊਂਗਾ। ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਦਇਆ ਜਿਹਦੇ ਵਿੱਚ ਦਇਆ ਦੀ ਕਪਾਹ ਹੋਵੇ, ਦਇਆ ਕਪਾਹ ਤੇ ਸੰਤੋਖ ਦਾ ਸੂਤ ਤਿਆਰ ਹੁੰਦਾ ਜਦੋਂ ਹਿਰਦੇ ਵਿੱਚ ਦਇਆ ਆ ਜਾਂਦੀ ਹੈ। ਦਇਆ ਕਪਾਹ ਸੰਤੋਖ ਸੂਤ, ਤੇ ਸੂਤ ਨੂੰ ਜਦੋਂ ਵੱਟ ਚਾੜਨੇ ਪੈਂਦੇ ਨੇ, ਵੱਟਿਆ ਜਾਂਦਾ ਹੈ। ਮਹਾਰਾਜ ਕਹਿੰਦੇ ਵੱਟ ਕਿਹੜੇ ਚਾੜਨੇ? ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਜਤ ਤੇ ਸੱਤ ਦੀਆਂ ਗੰਢਾਂ ਤੇ ਵੱਟ ਦੇਣੇ ਪੈਂਦੇ ਨੇ। ਮਹਾਰਾਜ ਕਹਿੰਦੇ ਫੇਰ ਜਿਹੜਾ ਜੰਜੂ ਤਿਆਰ ਹੁੰਦਾ ਹੈ ਉਹ ਤੇਰੀ ਆਤਮਾ ਨੂੰ ਪਹਿਨਾਇਆ ਜਾਂਦਾ ਹੈ। ਇਹੋ ਜਨੇਊ ਜੀ ਤਾਂ ਜੀ ਕਾ ਹਈ ਤਾਂ ਪਾਂਡੇ ਘੱਤ। ਮਹਾਰਾਜ ਕਹਿੰਦੇ ਜੇ ਇਹੋ ਜਿਹਾ ਜੰਜੂ ਹੈ ਪਾਂਡਿਆ ਪੰਡਤਾ ਹਰਦਿਆਲ ਜੀ ਮੈਨੂੰ ਦੇ ਦਿਓ, ਮੈਂ ਪਹਿਨ ਲੈਂਦਾ। ਜਿਹੜਾ ਜੰਜੂ ਝੂਠਾ ਹੈ, ਮੈਲਾ ਹੈ, ਟੁੱਟ ਜਾਣ ਵਾਲਾ ਹੈ, ਵਿਤਕਰਾ ਕਰਨ ਵਾਲਾ ਹੈ, ਮਹਾਰਾਜ ਕਹਿੰਦੇ ਇਹ ਜੰਜੂ ਮੈਂ ਪਾ ਨਹੀਂ ਸਕਦਾ। ਸੋ ਧਰਮੀ ਬਣੋ, ਸਾਡੇ ਜੀਵਨ ਵਿੱਚ ਪ੍ਰੈਕਟੀਕਲ ਹੋਵੇ, ਝੂਠਾ ਸ਼ਿੰਗਾਰ ਨਾ ਹੋਵੇ। ਸਾਧ ਸੰਗਤ, ਅੱਜ ਕੱਲ੍ਹ ਬੰਦਾ।